ਯਾਰ ਸਾਨੂੰ ਮੌਕਾ ਨਹੀਂ ਮਿਲਦਾ, ਨਹੀਂ ਅਸੀਂ ਤਾਂ ਮਤਲਬ ਪਹਿਲੀ ਪੋਜੀਸ਼ਨ ਤੋਂ ਘੱਟ ਕੋਈ ਸਾਨੂੰ ਪਸੰਦ ਹੀ ਨਹੀਂ ਆਉਂਦੀ, ਪਰ ਮੌਕੇ ਘੱਟ ਮਿਲਦੇ ਨੇ, ਉੱਧਰ ਹੀ ਰਹਿ ਜਾਂਦੇ ਹਾਂ, ਜਾਂ ਤਾਂ ਸਕੂਲਾਂ ਵਾਲੇ ਪਾਸੇ ਹੀ ਰਹਿ ਜਾਂਦੇ ਹਾਂ, ਫਿਰ ਉੱਥੋਂ ਕਾਲਜ ਆ ਜਾਂਦੇ ਹਾਂ, ਕਾਲਜ ਚੋਂ BA ਕਰਕੇ ਬਸ ਉਹ ਤੋਂ ਬਾਅਦ ਫਿਰ ਧਰਨੇ ਹੜਤਾਲਾਂ 'ਚ ਆ ਜਾਂਦੇ ਹਾਂ, ਬੇਰੁਜ਼ਗਾਰਾਂ 'ਚ ਆ ਜਾਂਦੇ ਹਾਂ, ਹੋਰ ਕੀ ਹੋ ਜਾਂਦਾ। ਸੋ ਅਸੀਂ ਕਿਹਾ ਇਹ ਬਦਲਣਾ ਹੈ ਇਹ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜਾ ਇਹ ਤੁਸੀਂ ਅਚੀਵਮੈਂਟ ਕਰ ਰਹੇ ਹੋ। ਸਾਡੇ ਜਿਹੜੇ ਨੈਸ਼ਨਲ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਜੀ, ਤੁਸੀਂ ਹੈਰਾਨ ਹੋ ਜਾਓਗੇ, ਤੁਸੀਂ ਤਾਂ ਇੱਕੋ ਪਿੰਡ ਦੇ ਦੋ ਦੋ ਤਿੰਨ ਤਿੰਨ, ਇੱਕੋ ਜ਼ਿਲ੍ਹੇ ਦੇ 15 15 ਕਰ ਗਏ। ਉਹ ਹਿਸਾਰ ਕੋਲੇ ਉਹਨਾਂ ਦਾ ਪਿੰਡ ਹੈ ਸ਼ਿਵਾਨੀ। ਜਿਸ ਵੇਲੇ ਉਹਨਾਂ ਨੇ IIT ਵਾਸਤੇ ਪੇਪਰ ਕਲੀਅਰ ਕੀਤਾ ਤਾਂ ਮਤਲਬ ਉਹ ਆਲੇ ਦੁਆਲੇ ਦੇ ਜ਼ਿਲ੍ਹੇ ਚੋਂ ਨਹੀਂ, ਆਲੇ ਦੁਆਲੇ ਦੇ 40-50 ਕਿਲੋਮੀਟਰ ਦੇ ਰੇਡੀਅਸ 'ਚ ਇੱਕੋ ਬੰਦੇ ਸੀਗੇ, ਇੱਕੋ ਸਟੂਡੈਂਟ ਸੀਗਾ ਜਿਹਨੇ IIT clear ਕੀਤਾ। ਬਾਅਦ 'ਚੋਂ ਖੜਗਪੁਰ, IIT Kharagpur ਤੋਂ ਉਹਨਾਂ ਨੇ ਇੰਜੀਨੀਅਰਿੰਗ ਕੀਤੀ, ਬਾਅਦ 'ਚ IRS ਕਰਕੇ ਇੰਡੀਅਨ ਰੈਵਨਿਊ ਸਰਵਿਸ ਦੇ ਵਿੱਚ ਇਨਕਮ ਟੈਕਸ ਦੇ ਕਮਿਸ਼ਨਰ ਬਣੇ ਸੀਗੇ। ਬਾਅਦ 'ਚ ਉਹਨਾਂ ਨੇ ਰਿਜ਼ਾਈਨ ਕਰਤਾ ਇੱਧਰ ਪਾਰਟੀ ਬਣਾਉਣ ਵੇਲੇ। ਉਹਨਾਂ ਦੀ ਜਿਹੜੀ ਧਰਮ ਪਤਨੀ ਉਹ ਵੀ IRS officer, ਉਹਨਾਂ ਨੇ ਵੀ ਰਿਜ਼ਾਈਨ ਕਰਤਾ। ਸੋ ਕੋਈ ਵੀ ਐਸੀ ਚੀਜ਼ ਨਹੀਂ ਹੈਗੀ ਜਿਹੜੀ ਪਿੰਡਾਂ ਵਾਲੇ ਕਹਿਣ ਕਿ ਅਸੀਂ ਕਰ ਨਹੀਂ ਸਕਦੇ, ਅਤੇ ਮਿਹਨਤ ਜ਼ਰੂਰੀ ਹੈ ਬਸ। ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੇ ਪੰਜਾਬ ਤੋਂ ਲਗਭਗ ਤੁਸੀਂ ਗੁਰਦਾਸਪੁਰ ਤੋਂ ਵੀ, ਮੁਕਤਸਰ ਸਾਹਿਬ ਤੋਂ, ਜਾਂ ਲੁਧਿਆਣੇ ਤੋਂ, ਪਟਿਆਲੇ ਤੋਂ, ਦਿੜਬੇ ਤੋਂ, ਮਾਨਸਾ ਤੋਂ, ਸੇਲਪੁਰਾ, ਰਾਮਪੁਰਾ ਫੂਲ ਕੋਲੇ, ਅਤੇ ਸਾਰੇ ਪੰਜਾਬ ਤੋਂ ਲਗਭਗ ਆਏ ਹੋਏ ਹੋ। ਔਰ ਇੱਥੋਂ ਇਹ ਸਿੱਧ ਹੁੰਦਾ ਕਿ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਹੈਗੀ ਕਿਸੇ ਵੀ ਪਾਸੇ ਵੀ ਇਸ ਇਲਾਕੇ 'ਚ ਘੱਟ ਆਏ ਨੇ ਜਾਂ ਇਸ ਇਲਾਕੇ 'ਚੋਂ ਵੱਧ ਆਏ ਨੇ। ਸੋ ਹੁਣ ਅੱਗੇ ਤਾਂ ਤੁਸੀਂ ਦੇਖੋ, ਰਨਵੇ ਜਿਹੜਾ ਉਹ ਸਿਰਫ ਜਹਾਜ਼ ਨੂੰ ਉੱਡਣ ਦਾ ਮੌਕਾ ਦਿੰਦਾ, ਉਡਾਉਂਦਾ ਨਹੀਂ ਹੈਗਾ, ਉੱਡਣ ਦਾ ਮੌਕਾ ਦਿੰਦਾ। ਅੱਗੇ ਫਿਰ ਜਹਾਜ਼ ਦੇ ਇੰਜਣਾਂ 'ਤੇ ਡਿਪੈਂਡ ਕਰਦਾ ਕਿ ਉਹ ਕਿੰਨਾ ਕੁ ਉੱਚੀ ਉੱਡਦਾ, ਕਿੰਨੀ ਕੁ ਲੰਬੀ ਫਲਾਈਟ ਉੱਡਦਾ। ਤੁਹਾਡੇ ਟੀਚਰ, ਤੁਹਾਡੇ ਪੇਰੈਂਟਸ, ਤੁਹਾਡੇ ਕੋਚਿਸ ਇਹ ਰਨਵੇ ਨੇ ਅਤੇ ਤੁਹਾਨੂੰ ਉੱਡਣ ਦਾ ਮੌਕਾ ਦੇ ਦੇਣਗੇ। ਅੱਗੇ ਤੁਹਾਡੇ ਇੰਜਣਾਂ 'ਤੇ ਡਿਪੈਂਡ ਕਰਦਾ ਕਿ ਕਿੰਨੀ ਦੂਰ ਜਾਣਾ ਹੈ। ਮੈਨੂੰ ਉਮੀਦ ਹੈ ਕਿ ਇੰਜਣ ਤੁਹਾਡੇ ਬਹੁਤ ਮਿਹਨਤੀ ਅਤੇ ਸ਼ਕਤੀਸ਼ਾਲੀ ਨੇ ਅਤੇ ਤੁਸੀਂ ਅਸਮਾਨਾਂ ਦੀਆਂ ਉਡਾਰੀਆਂ ਜਿਹੜੀਆਂ ਨੇ ਉਹ ਲਾਓਗੇ ਔਰ ਮਾਂ ਪਿਓ ਦਾ, ਇਲਾਕੇ ਦਾ, ਪੰਜਾਬ ਦਾ ਨਾਮ ਰੌਸ਼ਨ ਕਰੋਗੇ। ਜਿਸ ਤਰ੍ਹਾਂ ਦੋ ਕੁੜੀਆਂ ਨੇ ਦੱਸਿਆ ਕਿ ਨੋਇਡਾ ਜਦੋਂ ਗਏ ਸੀ ਤਾਂ ਪੰਜਾਬ ਨੂੰ ਮਜ਼ਾਕ ਕਰਦੇ ਸੀ ਅਤੇ ਅੱਜ ਜਿਹੜਾ ਨਾਮ ਰੌਸ਼ਨ ਹੋਇਆ, ਤਾਂ ਹੁਣ ਉਹ ਪੰਜਾਬ ਵਾਲਿਆਂ ਨੂੰ ਘੱਟੋ ਘੱਟ ਦੱਸ ਕੇ ਤਾਂ ਜਾਣਗੇ ਕਿਸੇ ਨੂੰ ਵੀ ਪੰਜਾਬ ਵਾਲਿਆਂ ਨੂੰ ਐ ਅੰਡਰ ਐਸਟੀਮੇਟ ਨਾ ਕਰਿਆ ਕਰੋ, ਇਹ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਨੰਬਰ ਲੈ ਆਉਣ। ਸੋ ਇਸ ਕਰਕੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ। ਪਹਿਲਾਂ ਮੈਂ 10ਵੀਂ ਚੋਂ ਜਿੰਨੇ ਫਸਟ ਆਏ ਬੱਚੇ ਟੌਪ 10 ਉਹ ਬੁਲਾਏ ਅਤੇ 12ਵੀਂ ਵਾਲੇ ਬੁਲਾਏ ਟੌਪ 10, 20 ਸੀਗੇ ਟੋਟਲ।
19 ਕੁੜੀਆਂ ਸੀ ਵਿੱਚ ਤੇ ਇੱਕੋ ਹੀ ਸੀ। ਉਹ ਜਦੋਂ ਇੱਥੇ ਆ ਕੇ ਇਨਾਮ ਲੈਣ ਲੱਗਿਆ, ਮੈਂ ਤਾਂ ਜੱਫੀ ਪਾਈ ਉਹਨੂੰ, ਮੈਂ ਕਿਹਾ ਤੂੰ ਇੱਜ਼ਤ ਰੱਖ ਲਈ ਸਾਡੀ ਭਰਾਵਾ। ਅੱਜ ਮੈਨੂੰ ਖੁਸ਼ੀ ਹੈ ਕਿ ਮੁੰਡੇ ਜਿਹੜੇ ਨੇ ਉਹ ਕਾਫੀ ਗਿਣਤੀ 'ਚ ਜਿਹੜੇ ਨੇ ਉਹਨਾਂ ਨੇ ਵੀ ਕਲੀਅਰ ਕੀਤਾ ਟੈਸਟ। ਕਹਿੰਦਾ ਵੀ 95% ਆਏ ਨੇ। ਮੈਂ ਇੰਨੇ ਨਾ, ਇਹ ਤਾਂ ਕੁੜੀਆਂ ਕਹਿੰਦੀਆਂ ਹੁੰਦੀਆਂ ਵੀ 99.2 ਵੀ ਆ ਜਾਣ ਨਾ ਤਾਂ ਵੀ ਐਗਜ਼ਾਮੀਨਰ ਨੂੰ ਕੋਸਣਾ ਹੀ ਕੋਸਣਾ। कंजूस मक्खी चूस पता नहीं कौन बैठा था, 2 नंबर और देता सुनीता से आगे हो जाती है ना। ਇੱਥੇ ਦਰਿਆ ਦਿਲ 40 ਨੰਬਰ ਆ ਜਾਣ ਨਾ, ਫਿਰ ਵੀ ਦੁਆਵਾਂ ਵੀ ਆਹ ਕਿਹੜਾ ਰੱਬ ਦਾ ਬੰਦਾ ਬੈਠਾ ਸੀ ਫਕੀਰ ਓਏ, 33 ਨੰਬਰ ਦੇ ਕਰਕੇ ਆਏ ਸੀ, 7 ਕਿੱਥੋਂ ਪਾਤੇ ਉਹਨੇ ਪੱਲਿਓਂ, ਹਨਾ। ਸੋ ਜਿੰਨੇ ਜਿੰਨੇ ਨੰਬਰ ਕੁੜੀ, ਇੱਕ ਕੁੜੀ ਆ ਕੇ ਥੋੜ੍ਹਾ ਜਿਹਾ ਕਹਿੰਦੀ, ਉਹਦੇ ਬੋਲਣ ਲੱਗੀ, ਕਹਿੰਦੀ ਜੀ 99.5 ਰਹਿ ਗਏ। ਮੈਂ ਕਿਹਾ ਵੀ ਹਜੇ 5 ਰਹਿ ਗਈ ਕਹਿਣੀ ਹੈ, ਇੰਨੇ ਨਾਲ 3 ਮੁੰਡੇ ਪਾਸ ਹੋ ਜਾਂਦੇ। ਮੈਂ ਕਿਹਾ ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਵੀ ਪੜ੍ਹਨ ਵਾਸਤੇ ਜਿਹੜਾ ਉਹ, ਕਿਉਂਕਿ ਆ ਜਿਹੜਾ ਵਿਹਲਾ ਮਨ ਸ਼ੈਤਾਨੀ ਦਾ ਘਰ, ਕਈ ਵਾਰੀ ਆਪਾਂ ਕਿਸੇ ਗਲਤ ਸੰਗਤ 'ਚ ਪੈ ਜਾਂਦੇ ਹਾਂ ਜਾਂ ਉਹ ਇਹ ਉਮਰ ਜਿਹੜੀ ਇਸ ਤਰ੍ਹਾਂ ਦੀ ਹੈ ਕਿ ਕੋਰੇ ਕਾਗਜ਼ ਵਰਗੀ ਹੈ, ਜੋ ਮਰਜ਼ੀ ਲਿਖ ਦਿਓ, ਹੈ ਨਾ। ਜੇ ਤੁਸੀਂ ਸਫਲਤਾ ਲਿਖਤੀ ਤਾਂ ਸਫਲ ਹੋ ਜਾਓਗੇ। ਕਈ ਵਾਰੀ ਕੋਈ ਸੰਗਤ ਮਾੜੀ ਮਿਲ ਜਾਂਦੀ ਹੈ ਤਾਂ ਉਹ ਬੰਦੇ ਜਿਹੜੇ ਨੇ ਸਾਰੀ ਜ਼ਿੰਦਗੀ ਪਛਤਾਉਂਦੇ ਵੀ ਹੈ। ਹੁਣ ਮਿਹਨਤ ਕਰ ਲਓਗੇ, ਸਾਰੀ ਜ਼ਿੰਦਗੀ ਤੁਹਾਡੀ ਖੁਸ਼ਹਾਲ ਹੋ ਜੂਗੀ। ਹੁਣ ਥੋੜ੍ਹੇ ਚਿਰ ਤੁਸੀਂ ਹੋ ਸਕਦਾ ਤੁਹਾਨੂੰ ਚੰਗੀ ਲੱਗੇ ਉਹ ਜਿਹੜੀ ਚੀਜ਼ ਹੈ ਵੀ ਫਨ ਕਰਨਾ ਜਾਂ ਇੱਧਰ ਉੱਧਰ ਜਾਣਾ ਯਾਰਾਂ ਦੋਸਤਾਂ ਨਾਲ, ਪਰ ਥੋੜ੍ਹੇ ਚਿਰ ਲਈ ਹੋਊਗੀ, ਫਿਰ ਉਹ ਤੋਂ ਬਾਅਦ ਸਾਰੀ ਜ਼ਿੰਦਗੀ ਮੁੜ ਕੇ ਤੁਹਾਨੂੰ ਪਛਤਾਉਣਾ ਪਊਗਾ। ਇਹ ਤੁਸੀਂ ਲੌਂਗ ਟਾਈਮ ਖੁਸ਼ਹਾਲੀ ਜਿਹੜੀ ਹੈ ਉਹ ਚੂਜ਼ ਕਰਨੀ ਹੈ ਜਾਂ ਲੌਂਗ ਟਾਈਮ ਉਦਾਸੀ। ਸੋ ਇਸ ਕਰਕੇ ਕੋਈ ਵੀ ਮੰਜ਼ਿਲ ਜਿਹੜੀ ਹੈ ਉਹ ਅਨਅਚੀਵੇਬਲ ਨਹੀਂ ਹੈਗੀ ਵੀ ਉੱਥੇ ਪਹੁੰਚਿਆ ਨਹੀਂ ਜਾ ਸਕਦਾ। ਬਸ ਦ੍ਰਿੜ ਇਰਾਦਾ ਚਾਹੀਦਾ, ਨਾਲ ਸਪੋਰਟ ਚਾਹੀਦੀ ਹੈ ਤੇ ਆਪਣੇ ਆਪ ਤੇ ਕੌਨਫੀਡੈਂਸ ਚਾਹੀਦਾ ਬਸ। ਸੋ ਕੌਨਫੀਡੈਂਸ ਤੇ ਪ੍ਰਾਊਡ, ਇਹਨਾਂ 'ਚ ਬਸ ਥੋੜ੍ਹਾ ਜਿਹਾ ਹੇਅਰ ਲਾਈਨ ਡਿਫਰੈਂਸ ਹੀ ਹੈ, ਬਸ ਵਾਲ ਜਿੰਨਾ ਹੀ ਫਰਕ ਹੈ। ਕੌਨਫੀਡੈਂਸ ਦੀ ਜ਼ਿਆਦਾ ਡੋਜ਼ ਨੂੰ ਪ੍ਰਾਊਡ ਕਹਿੰਦੇ ਆ, ਹੰਕਾਰ। ਹੰਕਾਰ ਦੀ ਘੱਟ ਡੋਜ਼ ਨੂੰ ਕੌਨਫੀਡੈਂਸ ਕਹਿੰਦੇ ਆ। ਇਹ ਕੰਮ ਮੈਂ ਵੀ ਕਰ ਸਕਦਾ, ਇਹ ਕੌਨਫੀਡੈਂਸ ਹੈ। ਇਹ ਕੰਮ ਮੈਂ ਹੀ ਕਰ ਸਕਦਾ, ਇਹ ਹੰਕਾਰ ਹੈ। ਸੋ ਹੰਕਾਰ ਨਹੀਂ ਕਰਨਾ ਕਦੇ। ਬੜੇ ਬੜੇ ਰਿਕਾਰਡ ਜਿਹੜੇ ਨੇ ਹਰ ਰੋਜ਼ ਟੁੱਟਦੇ ਨੇ, ਟੁੱਟੀ ਜਾਂਦੇ ਆ ਹਜੇ ਵੀ। ਆਪਾਂ ਹਰ ਰੋਜ਼ ਦੇਖਦੇ ਨਾ ਵੀ ਆਹ ਰਿਕਾਰਡ ਤੋੜਤਾ ਇਹਨੇ, ਆਹ ਰਿਕਾਰਡ ਤੋੜਤਾ, ਹੈ ਨਾ। ਸੋ ਰਿਕਾਰਡ ਬਣਦੇ ਹੀ ਟੁੱਟਣ ਵਾਸਤੇ, ਕੋਈ ਨਾ ਕੋਈ ਹੋਰ ਆ ਜਾਂਦਾ ਮਿਹਨਤ ਕਰਕੇ, ਉਸ ਰਿਕਾਰਡ ਨੂੰ ਪਹਿਲਾਂ ਤਾਂ ਮਾਈਂਡ 'ਚ ਰੱਖ ਕੇ ਭੱਜਦਾ, ਚਾਹੇ ਉਹ ਦੌੜਾਂ ਦਾ ਰਿਕਾਰਡ ਹੈ, ਚਾਹੇ ਗੋਲਾਂ ਦਾ ਰਿਕਾਰਡ ਹੈ, ਚਾਹੇ ਕੋਈ ਵੀ ਹੈ। ਸੋ ਇਸ ਕਰਕੇ ਕੌਨਫੀਡੈਂਸ ਨਾਲ ਕੰਮ ਕਰੋ ਕਿ ਮੈਂ ਕਰ ਸਕਦਾ, ਮੈਂ ਕਿਸ ਤੋਂ ਘੱਟ ਨਹੀਂ, ਹੈ ਨਾ। ਔਰ ਬਹੁਤ ਜਿਵੇਂ ਜਿਸ ਤਰ੍ਹਾਂ ਦੱਸਿਆ ਵੀ ਹੈ ਕਿ ਆਮ ਘਰਾਂ ਦੀ ਬੈਕਗਰਾਉਂਡ ਚੋਂ ਆਇਆ, ਕਰਜ਼ੇ ਵੀ ਚੜ੍ਹੇ ਹੋਏ ਨੇ। ਉਹ ਸਾਰੇ ਕਰਜ਼ੇ ਮੈਂ ਆਮ ਤੌਰ 'ਤੇ ਮੈਂ ਆਪਣੀ ਸਪੀਚਸ ਦੇ ਵਿੱਚ ਕਹਿਣਾ ਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਉਹ ਬੰਦੇ ਵੱਡੇ ਅਮੀਰ ਜਾਂ ਸੇਠ ਨਹੀਂ ਕਹਾਉਣਗੇ ਜਿਨ੍ਹਾਂ ਕੋਲੇ ਜ਼ਮੀਨਾਂ ਜਾਂ ਜਿਨ੍ਹਾਂ ਕੋਲੇ ਸ਼ੋਰੂਮ ਜਾਂ ਬੈਂਕ ਬੈਲੈਂਸ ਨੇ। ਉਹ ਬੰਦੇ ਨੂੰ ਅਮੀਰ ਮੰਨਿਆ ਜਾਊਗਾ ਜਿਹਦਾ ਬੱਚਾ ਪੜ੍ਹਿਆ ਲਿਖਿਆ, ਬਹੁਤ ਹਾਈਲੀ ਐਜੂਕੇਟਿਡ ਬੱਚਾ, ਉਹ ਅਮੀਰ ਮੰਨੇ ਜਾਣਗੇ। ਕਿਉਂਕਿ ਜ਼ਮੀਨ 'ਤੇ ਕੋਈ ਕਬਜ਼ਾ ਕਰ ਸਕਦਾ, ਬੈਂਕ ਡੁੱਬ ਗਿਆ, ਲੈ ਗਿਆ ਕੋਈ ਲੁੱਟ ਕੇ, ਖਾਸੇ ਲੈ ਗਏ ਆਪਣੇ ਤਾਂ ਤਿੰਨ ਚਾਰ ਲੈ ਗਏ, ਹੈ ਨਾ। ਪੈਸਾ ਲੋਕਾਂ ਦਾ ਮਰ ਜਾਂਦਾ, ਬੈਂਕ ਕਹਿੰਦੀ ਕੀ ਕਰੀਏ, ਸਾਨੂੰ ਤਾਂ ਠੱਗੀ ਵੱਜ ਗਈ ਸਾਡੇ ਨਾਲ ਤਾਂ। ਸਾਰਾ ਕੁਝ ਚੋਰੀ ਹੋ ਸਕਦਾ, ਤੁਹਾਡੀ ਐਜੂਕੇਸ਼ਨ ਚੋਰੀ ਨਹੀਂ ਹੋ ਸਕਦੀ, ਉਹ ਤੁਹਾਡੇ ਇੱਥੇ ਹੈ। ਸੋ ਇਸ ਕਰਕੇ ਇਹ ਤੋਂ ਵੱਡੀ ਪ੍ਰਾਪਰਟੀ ਕੋਈ ਹੈ ਨਹੀਂ। ਉਹ ਲਿਖਿਆ ਹੁੰਦਾ ਨਾ ਸਕੂਲਾਂ 'ਚ ਕਿ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਸੋ ਤੀਜਾ ਨੇਤਰ ਜੇ ਖੁੱਲ੍ਹ ਜੇ ਤਾਂ ਪਰਮਾਤਮਾ ਕੋਈ ਕਮੀ ਰੱਖਦਾ ਨਹੀਂ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਹੈ ਨਾ। ਸੋ ਇਸ ਕਰਕੇ ਤੁਸੀਂ ਬਹੁਤ ਸਾਰੀਆਂ ਅਚੀਵਮੈਂਟਸ ਕੀਤੀਆਂ ਨੇ, ਤੁਹਾਡੇ ਟੀਚਰਸ ਨੂੰ, ਤੁਹਾਡੇ ਕੋਚਿਸ ਨੂੰ, ਸਾਡੇ ਮਹਿਕਮੇ ਦੇ ਸਾਰੇ ਅਫਸਰ ਬੈਠੇ ਨੇ ਐਜੂਕੇਸ਼ਨ, ਹਾਇਰ ਐਜੂਕੇਸ਼ਨ ਦੇ, ਅਤੇ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਕੋਈ ਕਮੀਆਂ ਸਾਡੇ ਵੱਲੋਂ ਰਹਿ ਗਈਆਂ ਤਾਂ ਉਹ ਪੂਰੀਆਂ ਕਰਦੇ ਰਵਾਂਗੇ। ਹੋਰ ਅਚੀਵਰ ਚਾਹੀਦੇ ਨੇ, ਹਜੇ ਕੁਛ ਨਹੀਂ, 44 ਨੇ ਹਜੇ ਤਾਂ, ਅਤੇ ਹੋਰ ਜ਼ਿਆਦਾ ਗਿਣਤੀ ਜਿਹੜੀ ਹੈ, ਜਿਵੇਂ ਜਿਸ ਤਰ੍ਹਾਂ ਹਰਜੋਤ ਹੋਰਾਂ ਨੇ ਦੱਸਿਆ ਕਿ ਕੱਲ੍ਹ ਤੋਂ ਹੀ ਫੇਰ ਕੋਚਿੰਗ ਸ਼ੁਰੂ ਹੈ, ਅਤੇ ਉਹਦੇ 'ਚੋਂ ਪਤਾ ਨਹੀਂ ਹੁਣ ਤੁਹਾਡੇ ਵਰਗੀਆਂ ਸਟੋਰੀਆਂ ਹੋਰ ਨਿਕਲਣਗੀਆਂ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਜੇਈ ਕੀ ਹੁੰਦੀ ਹੈ, ਮੈਨੂੰ ਤਾਂ ਕੋਚਿੰਗ ਤੋਂ ਬਾਅਦ ਪਤਾ ਲੱਗਿਆ, ਹੈ ਨਾ। ਸੋ ਇਸ ਕਰਕੇ ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ, ਸੱਚੀ ਨੀਅਤ ਦੇ ਨਾਲ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਔਰ ਰਹਾਂਗੇ, ਔਰ ਜਿੰਨਾ ਚਿਰ ਤੁਸੀਂ ਆਪਣੀ ਮੰਜ਼ਿਲ 'ਤੇ ਨਹੀਂ ਪਹੁੰਚਦੇ ਸਾਡੀ ਸਪੋਰਟ ਤੁਹਾਡੇ ਨਾਲ ਰਹੂਗੀ। ਕਿਸੇ ਕਿਸਮ ਦਾ ਕੋਈ ਸਲਾਹ, ਕੋਈ ਮਸ਼ਵਰਾ, ਕੋਈ ਗਾਈਡੈਂਸ, ਕੋਈ ਸੁਜੈਸ਼ਨ ਹੈ ਤੁਹਾਡੇ ਕੋਲੇ, ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਕਿਸੇ ਵੀ ਪੱਧਰ 'ਤੇ, ਚਾਹੇ ਆਪਣੇ ਹੈੱਡਮਾਸਟਰ ਨੂੰ ਜਾਂ ਪ੍ਰਿੰਸੀਪਲ ਨੂੰ ਦੱਸੋ, ਤਾਂ ਉੱਥੋਂ ਸਾਡੀ ਪ੍ਰਿੰਸੀਪਲਾਂ ਨਾਲ ਜਾਂ ਹੈੱਡਮਾਸਟਰ ਨਾਲ, ਅੱਜ ਕੱਲ੍ਹ ਪੋਰਟਲ ਨੇ, ਪੋਰਟਲਾਂ 'ਤੇ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਕੀ ਜਿਹੜੀ ਹੈ, ਜਿਵੇਂ ਉਹ ਇੱਕ ਮੁੰਡੇ ਨੇ ਕਿਹਾ ਕਿ 11ਵੀਂ 12ਵੀਂ ਤੋਂ AI ਥੋੜ੍ਹਾ ਥੋੜ੍ਹਾ ਸਿਖਾਉਣਾ ਸ਼ੁਰੂ ਕਰ ਦਿਓ ਜੀ, ਤੋ ਇਹਦੇ 'ਤੇ ਗੌਰ ਕਰਾਂਗੇ ਅਸੀਂ। ਦੇਖੋ, ਜਿੱਥੇ ਸਮੱਸਿਆ ਉੱਥੇ ਉਹਦਾ ਹੱਲ ਹੈ, ਇੱਥੇ ਬਹਿ ਕੇ ਹੱਲ ਨਹੀਂ ਕੀਤੇ ਜਾ ਸਕਦੇ। ਦੁੱਖ ਇਸੇ ਗੱਲ ਦੀ ਸੀਗਾ, ਹੁਣ ਤੱਕ ਜਿਹੜੇ ਅਫਸਰ ਨੇ ਉਹ ਇੱਥੇ ਬਹਿ ਕੇ ਮੁੜ ਜਾਂਦੇ ਆ, ਉਹਨੂੰ ਗਰਾਊਂਡ ਦਾ ਨਹੀਂ ਪਤਾ ਜੀ ਕੀ ਹੁੰਦਾ, ਵੀ ਪਾਣੀ ਦੀ ਵੈਲਿਊ ਕੀ ਹੈ। ਨੱਕਾ ਵੱਢਿਆ ਹੋਵੇ ਤਾਂ ਪਾਣੀ ਦੀ ਵੈਲਿਊ ਪਤਾ ਲੱਗੇ, ਪਤਾ ਹੀ ਨਹੀਂ ਗਾ ਨੱਕੇ ਦਾ ਕੀ ਹੁੰਦਾ, ਹੈ ਨਾ। ਕਦੇ ਖੇਤ ਗਏ ਹੋਣ ਜਾਂ ਕੋਈ ਹੱਥੀਂ ਮਿਹਨਤ ਕੀਤੀ ਹੋਵੇ ਕਿਸੇ ਵੀ ਕਿਸਮ ਦੀ, ਉਹਦੇ ਬਿਨਾਂ ਨਹੀਂ ਪਤਾ ਲੱਗ ਸਕਦਾ ਤੁਹਾਨੂੰ। ਉਹਦੇ ਬਿਨਾਂ ਤੁਸੀਂ ਸਕੀਮਾਂ ਨਹੀਂ ਬਣਾ ਸਕਦੇ ਵੀ ਯਾਰ ਇਹਨਾਂ ਨੂੰ ਇੰਨਾ ਦੁੱਖ ਹੁੰਦਾ ਹੋਊਗਾ, ਆਹ ਇਹਦੇ ਨੈਗੇਟਿਵ ਪੁਆਇੰਟ ਨੇ, ਆਹ ਪੋਜ਼ੀਟਿਵ ਨੇ। ਕਿਉਂਕਿ ਅਸੀਂ ਆਏ ਹਾਂ ਥੱਲੋਂ, ਅਸੀਂ ਪਿੰਡਾਂ 'ਚੋਂ ਆਏ ਹਾਂ, ਸਾਨੂੰ ਸਾਰਾ ਪਤਾ ਵੀ ਅਸੀਂ ਕਣਕ ਦੀ ਜਾਂ ਝੋਨੇ ਦੀ ਮੰਡੀ 'ਚ ਰਾਖੀ ਵੀ ਕੀਤੀ ਹੋਈ ਹੈ, ਵੱਢੀ ਵੀ ਹੋਈ ਹੈ ਹੱਥੀਂ ਕਣਕ, ਹੱਥੀਂ ਝੋਨਾ, ਹੈ ਨਾ, ਅਤੇ ਖੇਤੀ ਵੀ ਕੀਤੀ ਹੋਈ ਹੈ, ਮੱਝਾਂ ਵੀ ਚਾਰੀਆਂ ਹੋਈਆਂ, ਸਾਰੇ ਕੰਮ ਕੀਤੇ ਹੋਏ ਆ ਜੋ ਆਮ ਇੱਕ ਪੇਂਡੂ ਬਚਪਨ ਹੁੰਦਾ, ਖਾਸ ਤੌਰ 'ਤੇ ਮਾਲਵੇ ਦਾ ਬਚਪਨ। ਸੋ ਉੱਥੋਂ ਬਾਅਦ ਵੀ ਆ ਕੇ ਅਸੀਂ ਅਚੀਵ ਕੀਤਾ ਤਾਂ ਮੈਨੂੰ ਬੜਾ ਵਧੀਆ ਲੱਗਦਾ। ਮੈਨੂੰ ਵੀ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ, ਆਪ ਬਹੁਤ ਉੱਚੇ ਚਲੇ ਗਏ ਜੀ। ਮੈਂ ਕਿਹਾ ਅੱਛਾ ਜੀ, ਕੀ ਕਰੀਏ ਫਿਰ ਹੁਣ? ਕਹਿੰਦੇ ਜੀ ਆਪਕੋ ਡਰ ਨਹੀਂ ਲੱਗਤਾ? ਮੈਂ ਕਿਸ ਬਾਤ ਕਾ? ਆਪ ਕਹੀਂ ਨੀਚੇ ਆ ਗਏ ਤੋ? ਮੈਂ ਕਿਹਾ 40-40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਹਾਂ ਜੀ, ਉਦੋਂ ਥੱਲੇ ਤਾਂ ਪਾਣੀ ਹੈ ਜੀ, ਹੋਰ ਦੱਸੋ ਕੀ ਕਰੀਏ, ਕਿੱਥੇ ਜਾਈਏ ਹੁਣ? ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ, ਬਸ ਇੱਕ ਪਰਮਾਤਮਾ ਤੋਂ ਡਰ ਲੱਗਦਾ ਕਿ ਉਹ ਸਮੱਤ ਬਖਸ਼ੇ, ਬਲ ਬਖਸ਼ੇ, ਲੋਕਾਂ ਦੀ ਸੇਵਾ 'ਚ ਲਾਈ ਰੱਖੇ, ਬਸ ਕੰਮ ਲੈਂਦਾ ਰਹੇ ਬਸ ਸਾਡੇ ਤੋਂ ਤਾਂ। ਸੋ ਇਸ ਕਰਕੇ ਨਾ ਕਿਸੇ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਕਿਸੇ ਟੀਵੀ 'ਤੇ ਆਉਣ ਦਾ ਚਾਅ ਹੈ, ਹੈ ਨਾ, ਸੋ ਨਾ ਜਹਾਜ਼ 'ਚ ਬੈਠਣ ਦਾ ਚਾਅ ਹੈ। ਸਾਰੀ ਦੁਨੀਆ 'ਚ ਜਾਇਆ ਜਿੱਥੇ ਜਿੱਥੇ ਪੰਜਾਬੀ ਰਹਿੰਦੇ ਆ, ਬਹੁਤ ਛੋਟੀ ਉਮਰ 'ਚ ਹੀ ਸਟਾਰ ਬਣਾਤੇ ਸੀ। ਇੱਕੋ ਹੀ ਚਾਅ ਹੈ ਹੁਣ ਕਿ ਸਾਡੇ ਅੱਖਾਂ ਦੇ ਸਾਹਮਣੇ ਸਾਡਾ ਪੰਜਾਬ ਜਿਹੜਾ ਉਹ ਦੁਬਾਰੇ ਪਟੜੀ 'ਤੇ ਚੜ੍ਹ ਜੇ ਅਤੇ ਪੰਜਾਬ ਰੰਗਲਾ ਹੋ ਜੇ, ਹੱਸਦਾ ਖੇਡਦਾ ਨੱਚਦਾ, ਗਿੱਧੇ ਭੰਗੜੇ ਕਬੱਡੀਆਂ ਅਤੇ ਕਰਨੈਲਾਂ ਜਰਨੈਲਾਂ ਦਾ ਪੰਜਾਬ ਜਿਹੜਾ ਭਰਤੀ ਹੋਣ ਵਾਸਤੇ ਮਸ਼ਹੂਰ ਸੀ, ਉਹ ਦੁਬਾਰੇ ਸਾਡਾ ਪੰਜਾਬ ਰੰਗਲਾ ਬਣ ਜੇ। ਇਹੀ ਇੱਕ ਜਿਹੜੀ ਹੈ ਇੱਛਾ ਰੱਖੀ ਹੋਈ ਹੈ ਔਰ ਉਹਦੇ ਵਿੱਚ ਤੁਹਾਡਾ ਸਭ ਤੋਂ ਵੱਡਾ ਯੋਗਦਾਨ ਐਜੂਕੇਸ਼ਨ ਦਾ, ਔਰ ਐਜੂਕੇਸ਼ਨ 'ਚ ਤੁਸੀਂ ਅਚੀਵ ਕੀਤਾ, ਉਹਦੇ ਲਈ ਮੈਂ ਤੁਹਾਨੂੰ ਫੇਰ ਇੱਕ ਵਾਰੀ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਅਤੇ ਕੁਛ ਪ੍ਰਸ਼ੰਸਾ ਪੱਤਰ ਤੁਹਾਡੇ ਅਚੀਵਮੈਂਟ ਦੇ, ਤੁਸੀਂ ਯਾਦਗਾਰੀ ਚਿੰਨ੍ਹ ਕੁਛ ਘਰੇ ਲੈ ਜਿਓ ਤਾਂ ਯਾਦ ਰੱਖੋਗੇ ਕਿ ਹਾਂ ਅਸੀਂ ਕੁਝ ਕੀਤਾ। ਹਾਂਜੀ ਹਾਂਜੀ।
ਇੱਥੇ ਮਿਲਣ ਦਾ ਤੁਹਾਡੇ ਦਿਲ 'ਚ ਕਿਵੇਂ ਆਇਆ ਬੱਚਿਆਂ ਨੂੰ ਜਿਵੇਂ?
ਇਹ ਮੇਰਾ ਮੈਂ ਅੱਜ ਤੋਂ ਨਹੀਂ, ਜਦੋਂ ਮੈਂ ਕਲਾਕਾਰ ਦੇ ਤੌਰ 'ਤੇ ਵੀ ਜਦੋਂ ਮੈਂ ਅਖਬਾਰ 'ਚ ਪੜ੍ਹਦਾ ਸੀਗਾ ਕਿ ਆਹ ਬੱਚੇ ਜਿਹੜੇ ਫਸਟ ਆਏ ਪੰਜਾਬ 'ਚੋਂ, ਤਾਂ ਮੈਂ ਮੇਰੀ ਕੋਸ਼ਿਸ਼ ਕਰਦਾ ਸੀਗਾ ਕਿ ਮੈਂ ਉਹਨਾਂ ਨਾਲ ਗੱਲ ਕਰਾਂ ਫੋਨ 'ਤੇ। ਅਤੇ ਉਦੋਂ ਮੇਰੇ ਕੋਲ ਨੰਬਰ ਫਿਰ, ਹੁਣ ਤਾਂ ਅਸੀਂ DO ਤੋਂ ਜਾਂ ਤੋਂ ਲੈ ਲੈਂਦੇ ਹਾਂ, ਡਿਸਟ੍ਰਿਕਟ ਐਡਮਿਨ ਤੋਂ, ਕਿ ਕਿਹੜੇ ਕਿਹੜੇ ਬੱਚੇ ਆਏ ਨੇ, ਉਹਨਾਂ ਨੂੰ ਮਿਲਣਾ। ਉਦੋਂ ਮੈਂ ਪੱਤਰਕਾਰ ਦਾ ਨਾਂ ਪੜ੍ਹ ਲੈਂਦਾ ਸੀ, ਉਹ ਅਖਬਾਰ ਤੋਂ ਪਤਾ ਕਰ ਲੈਂਦਾ ਸੀ ਕਿ ਕਿਹੜੇ ਪੱਤਰਕਾਰ ਦਾ ਨੰਬਰ ਕਿੰਨਾ ਹੈ ਜੀ ਜਿਹਨੇ ਇਹ ਖਬਰ ਲਾਈ ਹੈ। ਫਿਰ ਉੱਥੋਂ ਮੈਂ ਲੈਂਦਾ ਸੀ ਜਿਹੜੀ ਤੂੰ ਖਬਰ ਲਾਈ ਹੈ ਵੀ ਉਹ ਬੱਚੇ ਜਿਹੜੇ ਨੇ ਉਹਨਾਂ ਦਾ ਮੇਰੇ ਕੋਲ ਸੰਪਰਕ ਨੰਬਰ ਦੱਸ ਸਕਦਾ ਕਿਹੜੇ ਪਿੰਡ ਦੇ। ਮੈਂ ਉੱਥੇ ਚਲਾ ਜਾਂਦਾ ਸੀ ਬਤੌਰ ਜਦੋਂ ਕਲਾਕਾਰ ਦੇ ਤੌਰ 'ਤੇ। ਇੱਕ ਪਿੰਡ ਹੈ ਦੋਨਾ ਨਾਨਕਾ, ਫਾਜ਼ਿਲਕਾ ਦੇ ਕੋਲੇ ਹੈ। ਜਦੋਂ ਫਾਜ਼ਿਲਕਾ ਤੋਂ ਬਾਰਡਰ ਵੱਲ ਨੂੰ ਜਾਂਦੇ ਹਾਂ, ਤੇਜਾ ਰਹੇਲਾ ਲਾਸਟ ਪਿੰਡ ਹੈ, ਉਦੋਂ ਪਹਿਲਾਂ ਦੋਨਾ ਨਾਨਕਾ। ਉੱਥੋਂ ਦੀ ਕੁੜੀ ਪੰਜਵੀਂ ਚੋਂ ਫਸਟ ਆਈ, 447 ਨੰਬਰ 450 ਚੋਂ। ਮੈਂ ਕਿਹਾ ਜੀ ਪੱਤਰਕਾਰ ਦਾ ਪਤਾ ਕੀਤਾ, ਉਹ ਕਹਿੰਦਾ ਜੀ ਦੋਨਾ ਨਾਨਕਾ ਪਿੰਡ ਹੈ, ਮੈਂ ਤੁਹਾਡੇ ਨਾਲ ਚੱਲ ਵੜੂੰਗਾ, ਤੁਸੀਂ ਫਾਜ਼ਿਲਕਾ ਦੇ ਥਰੂ ਹੀ ਜਾਓਗੇ। ਮੈਂ ਚਲਾ ਗਿਆ ਅਤੇ ਮੈਂ ਗਿਆ ਉੱਥੇ ਤਾਂ ਸਕੂਲ 'ਚ ਟੀਚਰ ਸਾਹਿਬ ਮਿਲੇ, ਚਲੋ ਜਾਣਦੇ ਸੀ ਮੈਨੂੰ, ਚਾਹ ਪਾਣੀ ਪਿਆਇਆ ਅਤੇ ਮੈਂ ਕਿਹਾ ਜੀ ਉਹ ਬੱਚੀ ਨੂੰ ਮਿਲਣਾ। ਉਹਨਾਂ ਨੇ ਇੱਕ ਬੱਚਾ ਭੇਜਤਾ ਵੀ ਲੈ ਕੇ ਆਓ।
ਤੇ ਥੋੜ੍ਹੇ ਚਿਰ ਬਾਅਦ ਉਹ ਬੱਚਾ ਆਇਆ, ਉਹ ਕਹਿੰਦਾ ਜੀ ਉਹ ਨਹੀਂ ਆ ਸਕਦੀ। ਮੈਂ ਕਿਹਾ ਵੀ ਜਾਂ ਤਾਂ ਕੈਮਰੇ ਤੋਂ ਡਰਦੀ ਹੋਣੀ, ਫੋਟੋ ਖਿਚਾਉਣ ਤੋਂ ਡਰਦੀ ਹੋਣੀ, ਜਾਂ ਕੌਨਸ਼ੀਅਸ ਹੋਊਗੀ, ਕੈਮਰਾ ਕੌਨਸ਼ੀਅਸ ਹੋਊ ਜਾਂ ਕੁਛ। ਮੈਂ ਕਿਉਂ ਨਹੀਂ ਆ ਸਕਦੀ, ਕੀ ਗੱਲ? ਉਹ ਕਹਿੰਦਾ ਜੀ ਉਹ ਤਾਂ 20 ਰੁਪਏ ਦਿਹਾੜੀ ਤੇ ਨਰਮਾ ਚੁਗਣ ਗਈ ਹੋਈ ਹੈ, ਪੰਜਵੀਂ ਚੋਂ ਫਸਟ ਆ ਗਈ। ਤੇ ਉਹਦੀ ਮਾਂ ਬੁਲਾਈ, ਉਹ ਕਹਿੰਦੀ ਸਾਈਕਲ ਨਹੀਂ ਹੈਗਾ ਜੀ, ਵੀ ਸਕੂਲ ਜਿਹੜਾ ਹੁਣ 10ਵੀਂ ਦਾ ਉਹ ਨਾਲ ਦੇ ਪਿੰਡ 'ਚ ਹੈ, ਹੁਣ ਮੈਂ ਕਿਵੇਂ ਭੇਜਾਂ? ਫਿਰ ਉਹਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਸ਼ੋਅ ਸ਼ੂ ਕਰਾਉਂਦੇ ਆ, ਫਿਰ ਮੈਂ ਉਹਨਾਂ ਨੂੰ ਕਿਹਾ ਯਾਰ ਥੋੜ੍ਹਾ ਥੋੜ੍ਹਾ ਪੈਸੇ ਇਕੱਠੇ ਕਰਕੇ ਨਾ ਕੁੜੀ ਨੂੰ ਸਪਾਂਸਰ ਕਰਦੇ ਹਾਂ। ਉਹਦੀ ਪੜ੍ਹਾਈ ਸਪਾਂਸਰ ਕਰਤੀ ਅਮਰੀਕਾ ਦੇ ਦੋ ਮਿੱਤਰਾਂ ਨੇ, ਦੋਸਤਾਂ ਨੇ ਮੇਰੇ ਨੇ। ਤੇ ਤੁਸੀਂ ਦੇਖੋ ਪੰਜਵੀਂ 'ਚ ਛੋਟੀ ਜਿਹੀ ਬੱਚੀ ਸੀ, ਸਪਾਂਸਰ ਕਰਤੀ, ਚਲੋ ਹੋ ਗਿਆ ਜੀ ਕੰਮ। ਤੇ ਮੈਂ ਕਿਤੇ ਇਲੈਕਸ਼ਨ ਕੰਪੇਨ ਦੌਰਾਨ 2019 ਸੀ ਪਤਾ ਨਹੀਂ, ਮੈਂ ਕਿਤੇ ਜਲਾਲਾਬਾਦ ਏਰੀਏ 'ਚ ਕੰਪੇਨ ਕਰਦਾ ਸੀ, ਤਾਂ ਇੱਕ ਕੁੜੀ ਮੈਨੂੰ ਮਿਲੀ, ਕਹਿੰਦੀ ਵੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਨਾ ਜੀ, ਮੈਂ ਪਛਾਣਿਆ ਨਹੀਂ। ਕਹਿੰਦੀ ਜੀ ਮੈਂ ਉਹੀ ਹਾਂ ਜਿਹਨੂੰ ਤੁਸੀਂ ਪੰਜਵੀਂ 'ਚ ਮਿਲਣ ਆਏ ਸੀਗੇ, ਪੰਜਾਬ 'ਚੋਂ ਫਸਟ ਆਈ ਸੀ ਮੈਂ। ਮੈਂ ਕਿਹਾ ਅੱਛਾ, ਤੇ ਕੀ ਕਰਦੀ ਹੁਣ ਤੂੰ? ਉਹ ਕਹਿੰਦੀ ਜੀ ਮੈਂ ਨੀਟ ਕਲੀਅਰ ਕਰ ਲਿਆ ਤੇ ਮੈਂ ਡਾਕਟਰ ਬਣ ਗਈ ਹੁਣ। ਤੇ ਉਹ ਡਾਕਟਰ ਬਣ ਗਈ, ਮੌਕਾ ਮਿਲ ਗਿਆ ਜੀ। ਸੋ ਮੇਰੇ ਪਹਿਲੇ ਦਿਨੋਂ ਹੀ ਹੈ ਕਿ ਮੈਂ ਟੌਪਰ ਜਿਹੜੇ ਨੇ ਨਾ ਉਹਨਾਂ ਨੂੰ ਮਿਲਾਂ, ਉਹਨਾਂ ਦਾ ਹੌਸਲਾ ਵਧਾਵਾਂ। ਇਹਨਾਂ 'ਚੋਂ ਕੱਲ੍ਹ ਨੂੰ DC ਬਣਨੇ ਆ, ਇਹਨਾਂ 'ਚੋਂ SSP ਆਉਣਗੇ, ਠੀਕ ਹੈ,
ਸਰ, ਤੁਸੀਂ ਕਿਹਾ ਜੀ ਅੱਗੇ ਵੀ ਜਹਾਜ਼ ਨੇ ਆਪ ਉੱਡਣਾ ਹੁੰਦਾ, ਤੁਸੀਂ ਤਾਂ ਇੰਨਾ ਪੈਟਰੋਲ ਪਾਤਾ ਸਾਡੇ 'ਚ ਵੀ, ਬੱਚਿਆਂ 'ਚ ਵੀ, ਅਸੀਂ ਤਾਂ।
ਕਿਤੇ ਬਿਲਡਿੰਗ 'ਚ ਨਾ ਵੱਜੇ ਹੋਣ।
ਹਾਂਜੀ ਸਰ, ਬਹੁਤ ਜ਼ਿਆਦਾ। ਕੱਲ੍ਹ ਜਦ ਮੈਸੇਜ ਆਇਆ ਵੀ ਤੁਹਾਨੂੰ ਮਾਨ ਸਾਹਿਬ ਨੇ ਮਿਲਣਾ, ਸਰ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸੀ। ਸਾਨੂੰ ਸੱਚਮੁੱਚ ਐ ਨਹੀਂ ਯਕੀਨ ਨਹੀਂ ਆਇਆ ਵੀ ਸਾਨੂੰ ਫੋਨ ਆਇਆ ਮਾਨ ਸਾਹਿਬ ਨੂੰ ਮਿਲਣ ਵਾਸਤੇ। ਅਸੀਂ ਬਿਲਕੁਲ ਯਕੀਨ, ਇੱਕ ਦੂਜੇ ਨੂੰ ਪੁੱਛਿਆ ਮੈਂ, ਮਾਨ ਸਾਹਿਬ ਆਪ ਮਿਲਣਗੇ, ਮਾਨ ਸਾਹਿਬ ਆਪ ਮਿਲਣਗੇ? ਮੈਂ ਤੇ ਇੱਕ ਦੂਜੇ ਨੂੰ ਪੁੱਛੀ ਜਾਵਾਂ।
ਨਹੀਂ, ਇੱਕ ਕੁੜੀ ਕਹਿੰਦੀ ਪਿਛਲੇ 10ਵੀਂ 12ਵੀਂ 'ਚ ਫਸਟ ਆਈ ਉਹ। ਉਹ ਕਹਿੰਦੀ ਜੀ ਵੀ ਮਤਲਬ ਮੈਨੂੰ ਐਂ ਪਤਾ ਲੱਗਿਆ ਵੀ ਭਗਵੰਤ ਮਾਨ ਨੂੰ ਮਿਲਣਾ, ਕਹਿੰਦੀ ਬੜੀ ਇੱਛਾ ਸੀ ਮੇਰੀ, ਪਰ ਕਹਿੰਦੀ ਮੈਨੂੰ ਬਾਅਦ 'ਚ ਪਤਾ ਲੱਗਿਆ, ਕਹਿੰਦੀ 95 96% ਨੂੰ ਨਹੀਂ ਮਿਲਦੇ ਉਹ ਤਾਂ 98 99 ਤੋਂ ਉੱਪਰ ਹੀ ਮਿਲਦੇ ਨੇ। ਕਹਿੰਦੀ ਫਿਰ ਮੈਂ ਇਹਨੂੰ ਗੋਲ ਬਣਾ ਲਿਆ ਵੀ ਮਿਲਣਾ ਹੀ ਮਿਲਣਾ, ਕਹਿੰਦੀ ਆਹ ਖੜੀ ਆ, ਕਹਿੰਦੀ ਅੱਜ ਤੁਹਾਡੇ ਸਾਹਮਣੇ। ਸੋ ਕੋਈ ਗੱਲ ਨਹੀਂ, ਕਈ ਰੋਲ ਮਾਡਲ ਹੁੰਦੇ ਆ ਕਈ ਜਿਨ੍ਹਾਂ ਨੂੰ ਦੇਖ ਕੇ ਸਕਸੈਸਫੁਲ ਅੱਗੇ, ਜਿਵੇਂ ਆਪਾਂ ਕਹਿੰਦੇ ਨਾ ਦੀਵੇ ਤੋਂ ਦੀਵਾ ਜਗਦਾ। ਦੀਵਾਲੀ ਵੇਲੇ ਆਪਾਂ ਇੱਕੋ ਹੀ ਦੀਵਾ ਲਾਉਂਦੇ ਹਾਂ, ਬਾਅਦ 'ਚ ਉਸੇ ਦੀਵੇ ਨਾਲ ਸਾਰੇ ਦੀਵੇ ਲਾਈ ਜਾਂਦੇ ਨਾ। ਸੋ ਦੀਵੇ ਤੋਂ ਦੀਵਾ ਜਗਦਾ। ਮੈਂ ਤਾਂ ਚਾਹੁੰਦਾ ਸਾਡਾ ਪੰਜਾਬ ਤਰੱਕੀ ਕਰਦਾ ਰਹੇ।
ਸਰ, ਬਹੁਤ ਜ਼ਿਆਦਾ ਪਸੰਦ ਆਇਆ ਜੀ ਤੁਹਾਡਾ ਇਹ ਫੈਸਲਾ ਬੱਚਿਆਂ ਨੂੰ ਮਿਲਣ ਵਾਲਾ, ਬਹੁਤ ਜ਼ਿਆਦਾ ਪਸੰਦ ਆਇਆ ਜੀ।
ਹਾਂਜੀ, ਤੇ ਫੇਰ ਫਸਟ ਆਉਣਗੇ, ਫੇਰ ਮਿਲੂੰਗਾ ਜੀ, ਕੋਈ ਚੱਕਰ ਨਹੀਂ, ਤੁਹਾਡਾ ਘਰ ਹੈ ਜੀ, ਕੋਈ ਗੱਲ ਨਹੀਂ।
Thank you sir.
ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਜ਼ਿੰਦਾਬਾਦ।